ਠੀਕ ਲੱਗਿਆ ਫੈਸਲਾ ਜਿਹੜਾ ਹੋਇਆ?
ਠੀਕ ਲੱਗਿਆ।
ਠੀਕ ਆ ਸਾਰਾ? ਤੇ ਤੁਹਾਨੂੰ ਕਿਵੇਂ ਠੀਕ ਲੱਗਿਆ ਸਾਰਾ?
ਹਾਂ, ਠੀਕ ਹੈ ਜੀ ਫੈਸਲਾ।
ਜਿਵੇਂ ਪ- ਮੰਗ ਮੰਨ ਲਈ ਚਲੋ ਕਿਹੜੀ ਜੋ ਵੀ ਹੈਗੀ ਸੀ, ਹਨਾ?
ਨਗਰ ਦੇ ਸਹਿਯੋਗ ਨਾਲ ਜੀ, ਆ ਸਾਰੀ ਦੁਨੀਆ ਦੇ ਸਹਿਯੋਗ ਨਾਲ, ਮੇਰੇ ਪਿੰਡ ਦੇ ਸਹਿਯੋਗ ਨਾਲ।
ਕਿਵੇਂ ਲੱਗਿਆ ਜਿਹੜਾ ਫੈਸਲਾ, ਨੌਕਰੀ ਦਿੱਤੀ ਆ ਤੇ ਚਾਰ ਚਾਰ ਲੱਖ ਰੁਪਇਆ ਦਿੱਤਾ, ਕਿਵੇਂ ਦੇਖਦੇ ਹੋ ਫੈਸਲੇ ਨੂੰ?
ਇਹ ਫੈਸਲਾ ਵਧੀਆ ਹੋਇਆ ਬੇਟਾ।
ਠੀਕ ਹੋ ਗਿਆ?
ਹਾਂ, ਇਹ ਵਧੀਆ ਹੋ ਗਿਆ ਫੈਸਲਾ।
ਲੈ ਵੀ ਦੋਸਤੋ, ਮੈਂ ਨਿਆਲ ਖੜਿਆ ਜਿੱਥੇ ਬਾਈਆਂ ਵਾਲਾ ਮਸਲਾ ਚੱਲ ਰਿਹਾ ਸੀ। ਉਰੇ ਆਪਣਾ ਕਿਹੜੇ ਬਾਈ ਉਹ ਗੁਜ਼ਰ ਗਏ ਸੀ ਤੇ ਥੋੜੇ ਸਮੇਂ ਦੇ ਵਿੱਚ ਸੰਸਕਾਰ ਹੋ ਰਿਹਾ ਬਾਈਆਂ ਦਾ। ਤੇ ਦਿਖਾ ਦੇਣਾ ਮੈਂ ਤੁਹਾਨੂੰ, ਉਰੇ ਲੋਕ ਆਈ ਜਾਂਦੇ ਨੇ, ਇਕੱਠ ਉਰੇ ਕਾਫੀ ਹੋ ਰਿਹਾ ਹੁਣ ਵੀ। ਤੇ ਕੱਲ ਕਿਵੇਂ ਤੁਹਾਨੂੰ ਪ- ਦੱਸਿਆ ਸੀ ਕਿ ਦੋ ਦੋ ਲੱਖ, ਚਾਰ ਚਾਰ ਲੱਖ ਰੁਪਈਆ ਤੇ ਇੱਕ ਇੱਕ ਨੌਕਰੀ ਹੈ ਨਾ, ਪ੍ਰਸ਼ਾਸਨ ਮੰਨ ਗਿਆ ਸੀ। ਤੇ ਹੁਣ ਮੈਂ ਤੁਹਾਨੂੰ ਦਿਖਾ ਦਿੰਦਾ ਉਰੇ ਦਾ ਵੀ ਇਕੱਠ ਹੈ ਜਿਹੜਾ, ਬਸ ਥੋੜੇ ਸਮੇਂ ਤੱਕ ਅ, ਹੁਣ ਟਾਈਮ ਹੋ ਗਿਆ ਤਕਰੀਬਨ ਸਾਢੇ ਦਸ, ਘੰਟੇ ਕੁ ਦੇ ਵਿੱਚ ਸੰਸਕਾਰ ਹੋ ਜਾਊਗਾ। ਬਾਕੀ ਕਈ ਲੋਕ ਬਾਈ ਕਹੀ ਜਾਂਦੇ ਨੇ ਵੀ ਅ, ਠੀਕ ਨਹੀਂ ਹੈਗਾ ਇਹ ਜਿਹੜਾ ਹੋਇਆ, ਪਰ ਮੈਨੂੰ ਐ ਲੱਗਦਾ ਵੀ ਕਿਉਂਕਿ ਜਿਹੜੀਆਂ ਲਾਸ਼ਾਂ ਸੀ ਇਹਨਾਂ ਦੀਆਂ ਬਾਈਆਂ ਦੀਆਂ, ਉਹ ਵੀ ਯਾਰ ਅ, ਖਰਾਬ ਹੋਣੀਆਂ ਇੱਕ ਤਰ੍ਹਾਂ ਦੀਆਂ ਸ਼ੁਰੂ ਹੋ ਗਈਆਂ ਸੀ, ਹਨਾ। ਬਾਕੀ ਭਾਈ ਪਰਿਵਾਰ ਆ, ਕਿਵੇਂ ਦੇ ਫੈਸਲੇ ਦਾ ਪਰਿਵਾਰ ਲੈ ਸਕਦਾ, ਤੁਹਾਡੇ ਮੇਰੇ ਵਰਗੇ ਤਾਂ ਕਿਹੜੇ ਹੁੰਦੇ ਨੇ, ਸਪੋਰਟ ਹੀ ਕਰ ਸਕਦੇ ਨੇ ਉਹ ਬਾਈ, ਹਨਾ। ਤੇ ਆਹ ਟਰਾਲੀ ਆ ਬਾਈ ਉਹ ਜਿਹੜੀ ਸਾਹਮਣੇ ਤੁਸੀਂ ਖੜੀ ਦੇਖ ਰਹੇ ਹੋ, ਇਸ ਟਰਾਲੀ ਦੇ ਵਿੱਚ ਨੇ ਹਨਾ ਬਾਈ ਉਹਨਾਂ ਦੀਆਂ ਜਿਹੜੀਆਂ ਲਾਸ਼ਾਂ ਨੇ, ਤਾਂ ਉਰੀ ਪਈਆਂ ਨੇ। ਧੁੱਪ ਹੈਗੀ ਦੇਖੋ ਉੱਪਰੋਂ ਹਨਾ, ਕਿ ਮੌਸਮ ਇਹੋ ਜਿਹਾ ਬਣਿਆ ਹੋਇਆ, ਇੰਨਾ ਟਾਈਮ ਰੱਖਣੀਆਂ ਵੀ ਬਾਈ ਔਖੀਆਂ ਹੋ ਜਾਂਦੀਆਂ ਨੇ। ਤੇ ਬਾਕੀ ਚਲੋ ਪਰਿਵਾਰ ਦਾ ਜਿਹੜਾ ਸਿਸਟਮ ਹੁੰਦਾ ਉਹਦੇ ਨਾਲ ਪੂਰੀ ਗੱਲਬਾਤ ਹੈ ਨਾ। ਤੇ ਇਹ ਪਰਿਵਾਰ ਖੜਿਆ। ਬਾਪੂ ਕਿਵੇਂ ਆ, ਠੀਕ ਆ?
ਹਾਂ, ਠੀਕ।
ਅੱਛਾ, ਕਿਵੇਂ ਠੀਕ ਲੱਗਿਆ ਫੈਸਲਾ ਜਿਹੜਾ ਹੋਇਆ?
ਠੀਕ ਲੱਗਿਆ।
ਠੀਕ ਆ ਸਾਰਾ?
ਹਾਂ।
ਤੇ ਤੁਹਾਨੂੰ ਕਿਵੇਂ ਠੀਕ ਲੱਗਿਆ ਸਾਰਾ?
ਹਾਂ, ਠੀਕ ਹੈ ਜੀ ਫੈਸਲਾ।
ਜਿਵੇਂ ਪ- ਮੰਗ ਮੰਨ ਲਈ ਚਲੋ ਕਿਹੜੀ ਜੋ ਵੀ ਹੈਗੀ ਸੀ, ਹਨਾ?
ਨਗਰ ਦੇ ਸਹਿਯੋਗ ਨਾਲ ਜੀ, ਆ ਸਾਰੀ ਦੁਨੀਆ ਦੇ ਸਹਿਯੋਗ ਨਾਲ, ਮੇਰੇ ਪਿੰਡ ਦੇ ਸਹਿਯੋਗ ਨਾਲ, ਤੁਹਾਡੇ ਸਹਿਯੋਗ ਨਾਲ, interview ਵਾਲੇ ਬਾਈਆਂ ਦੇ, ਸਾਡੀ ਮੰਗ ਮੰਨੀ ਗਈ, ਇੰਨੀ ਕੁ ਬਹੁਤ ਆਈ ਸਾਨੂੰ।
ਨਹੀਂ, ਛੇਤੀ ਛੇਤੀ ਆਪਾਂ ਨੇ ਕਈ ਥਾਵਾਂ ਦੇ ਉੱਪਰ ਦੇਖਿਆ ਮੰਨੀ ਨਹੀਂ ਜਾਂਦਾ, ਐਫ ਆਈ ਆਰ ਨਹੀਂ ਦਰਜ ਹੁੰਦੀ। ਇੱਥੇ ਦਾ ਤੁਹਾਡੇ ਪਿੰਡ ਦਾ ਮੈਂ ਦੇਖਿਆ, ਪਿੰਡ ਦਾ ਏਕਾ ਬਹੁਤ ਰਿਹਾ ਤੁਹਾਡੇ ਦਾ।
ਬਹੁਤ ਜੀ, ਪਿੰਡ ਦਾ ਸਾਰੇ ਪਿੰਡ ਦਾ, ਸਾਰੇ ਨਗਰ ਦਾ, ਸਾਰੇ ਦੇਸ਼ ਦਾ ਸਹਿਯੋਗ ਰਿਹਾ ਜੀ, ਤਾਂ ਕਰਕੇ ਸਾਡਾ ਕੰਮ ਬਣ ਗਿਆ।
ਅੱਛਾ, ਇੱਕ ਹੋਰ ਕਈ ਬੰਦੇ ਮਤਲਬ ਕਹਿੰਦੇ ਨੇ ਵੀ ਕਿਹੜੇ ਪੈਸੇ ਨੇ ਵੀ ਕ- ਇਹਨਾਂ ਨੇ ਘੱਟ ਦਿੱਤੇ ਨੇ, ਉਥੋਂ ਹੋਰ ਵੀ ਮੰਗਾ ਕੋਈ ਪੰਜਾਹ ਪੰਜਾਹ ਲੱਖ ਰੁਪਏ ਦੀ ਹੋਰ ਕੋਈ ਮੁਆਵਜ਼ਾ ਦੇਣਗੇ?
ਕਹਿ ਕੇ ਗਏ ਨੇ ਜੀ।
ਕੀ ਕਹਿ ਕੇ ਗਏ ਨੇ?
ਉਹ ਕਹਿ ਕੇ ਗਏ ਨੇ ਪੰਜਾਹ ਪੰਜਾਹ ਲੱਖ ਰੁਪਇਆ ਹੋਰ ਸੀਐਮ ਫੰਡ ਚ ਪੰਜਾਹ ਪੰਜਾਹ ਲੱਖ ਦਵਾਵਾਂਗੇ।
ਫੰਡ ਚੋਂ ਕਹਿੰਦੇ ਨੇ ਜੀ,
ਅੱਛਾ, ਪੰਜਾਹ ਪੰਜਾਹ ਲੱਖ ਉਹ ਕਹਿ ਕੇ ਵੀ ਦਵਾਵਾਂਗੇ, ਚਲੋ ਜੋ ਵੀ ਮਨਜ਼ੂਰ ਹੁੰਦਾ ਉੱਥੋਂ, ਹੈ ਨਾ। ਤੇ ਗੱਲ ਰਹੀ ਉਹ ਤੁਹਾਨੂੰ ਕਿਹੜਾ ਨੌਕਰੀ ਕਹਿ ਕੇ ਗਏ ਨੇ, ਕਿਹੜੇ ਮਹਿਕਮੇ 'ਚ ਕਹਿ ਗਏ ਨੇ?
ਉਹੀ ਸਿਵਲ ਚ ਜੀ, ਪਾਣੀ ਸਰਕਾਰੀ ਕੋਟਾ ਸਿਵਲ ਹੁੰਦਾ ਜੀ ਇੱਕ।
ਹਾਂ।
ਉਹ ਚ ਪਾਣੀ ਪੂਣੀ ਫੜਾਉਣ ਦੀ ਡਿਊਟੀ ਹੈ ਜੀ।
ਅੱਛਾ, ਇਹ ਪੁਲਿਸ ਨਾਲ ਹੀ ਜੁੜਿਆ ਹੁੰਦਾ ਮਹਿਕਮਾ?
ਹਾਂ ਜੀ ਹਾਂ, ਪੁਲਿਸ ਵਾਲਿਆਂ ਨੂੰ, ਅਫਸਰਾਂ ਨੂੰ ਪਾਣੀ ਪੂਣੀ ਫੜਾਉਣ ਦੀ ਹੁੰਦੀ ਹੈ ਜੀ।
ਚੱਲ ਜੋ ਵੀ ਇੱਧਰ ਕੰਮ 'ਚ ਮਤਾ ਹੋ ਜੇ, ਜ਼ਿੰਦਗੀ ਪਾਸ ਕਰਦਾ ਹੋ ਗਿਆ ਬਾਪੂ, ਹੈ ਨਾ।
ਇੱਕ ਗੱਲ ਹੋਰ ਹੈ ਜੀ ਵੀ ਦੋਸ਼ੀਆਂ ਨੂੰ ਨਾ ਬਖਸ਼ਿਆ ਜਾਵੇ।
ਹਾਂ।
ਤਾਂ ਕਿ ਅੱਗੇ ਕਰਨਾ ਅੱਗੇ ਵੀ ਅ, ਜਿਹੜੇ ਮਤਲਬ ਕਿ ਅੱਗੇ ਕਿਸੇ ਨਾਲ ਇਹੋ ਜਿਹੀ ਦੁਰਘਟਨਾ ਨਾ ਵਾਪਰੇ ਜੇ ਪੰਜਾਬ ਦੇ ਵੀ। ਹਾਂ, ਸਾਡਾ ਉਹਦੇ ਨਾਲ ਕੋਈ ਸਮਝੌਤਾ ਨਹੀਂ।
ਸਾਨੂੰ ਤਾਂ ਇਹ ਸਰਕਾਰ ਵੱਲੋਂ ਮਿਲੀ ਗਈ ਹੈ।
ਸਰਕਾਰ ਵੱਲੋਂ ਕਈ ਉਹ ਕਹਿ ਰਹੇ ਨੇ ਬਾਪੂ, ਕਈ ਕਿਵੇਂ ਨਾ ਗੱਲ ਐ ਕਹਿੰਦੇ ਨੇ ਵੀ ਹੁਣ ਕਿਤੇ ਤੁਸੀਂ ਉਹ ਵੀ ਉਹਦੇ ਨਾਲ ਤਾਂ ਨਹੀਂ ਪਰਿਵਾਰ ਸਮਝੌਤਾ ਕਰ ਲੂਗਾ ਪੈਸਾ ਪੂਸਾ ਦੇ ਚੱਕਰਾਂ 'ਚ?
ਨਹੀਂ ਜੀ, ਉਹਨੂੰ ਤਾਂ ਬਣਦੀ ਸਜ਼ਾ ਦਿੱਤੀ ਜਾਵੇ।
ਉਹਦੇ ਨਾਲ ਅਸੀਂ ਆਹ ਗੱਲ ਪਹਿਲੀ ਕਰੀ ਆ ਸਾਡੀ ਕਮੇਟੀ ਨੇ ਜੀ।
ਹਾਂ।
ਉਹਦੇ ਨਾਲ ਕੋਈ ਸਮਝੌਤਾ ਨਹੀਂ, ਉਹਦੇ ਨਾਲ ਕੇਸ ਉਵੇਂ ਹੀ ਚੱਲਦਾ ਰਹੂਗਾ ਜੀ।
ਹਾਂ।
ਅੱਛਾ,
ਜਿੰਨੀ ਵੀ ਸਖਤ ਤੋਂ ਸਖਤ ਸਜ਼ਾ ਗਈ, ਠੋਕਵੀਂ ਤੋਂ ਠੋਕਵੀਂ, ਉਹ ਸਜ਼ਾ ਦਿੱਤੀ ਜਾਵੇ ਉਹ ਬੰਦੇ ਨੂੰ।
ਅੱਛਾ, ਅਰੈਸਟ ਕਦੋਂ ਤੋਂ ਕਹਿ ਕਹਿ ਕੇ ਗਈ ਆ ਪੁਲਿਸ ਵੀ ਕਿ ਇੰਨੇ ਦਿਨਾਂ 'ਚ ਅਰੈਸਟ ਕਰ ਲਾਂਗੇ?
ਇੱਕ ਦੋ ਦਿਨ ਫੇਰ ਕਹਿ ਗਈ ਜੀ।
ਇੱਕ ਦੋ ਦਿਨ ਫੇਰ ਕਹਿ ਗਈ। ਉਹ ਲ- ਲੱਭ ਨਹੀਂ ਰਿਹਾ ਹੋਣਾ ਪੁਲਿਸ ਨੂੰ, ਪੁਲਿਸ ਵੀ ਕੀ ਕਰੇ, ਹੈ ਨਾ?
ਹਾਂ।
ਕਿਉਂਕਿ ਛਾਪੇਮਾਰੀਆਂ ਤਾਂ ਕਹਿੰਦੇ ਵੀ ਲਗਾਤਾਰ ਹੋ ਰਹੀਆਂ ਨੇ।
ਨਾਲੇ ਆਪ ਮੁਲਾਜ਼ਮ ਹੈ ਨਾ ਜੀ।
ਅੱਛਾ।
ਆਪ ਮੁਲਾਜ਼ਮ ਕਰਕੇ ਬਹੁਤ ਜ਼ਿਆਦਾ ਮਤਲਬ ਕਿ
ਡਿਊਟੀ ਤੇ ਮੁਲਾਜ਼ਮ ਹੈ ਜੀ, ਉਹਨੂੰ ਲੈਟਰ ਮਤਲਬ ਕਿ ਜਾਰੀ ਕਰਕੇ ਕਿ ਸਸਪੈਂਡ ਦਾ।
ਯਾਰ ਹਾਂ ਸੱਚ, ਕੋਈ ਬਾਪੂ ਗੱਲ ਇਹ ਨਹੀਂ ਕਰੀ ਤੁਸੀਂ ਨੇ ਵੀ ਡਿਸਮਿਸ ਕਰਿਆ ਜਾਵੇ ਇਹਨੂੰ ਪੁਲਿਸ ਵਾਲੇ ਨੂੰ, ਉਹ ਤਾਂ ਪੁਲਿਸ ਦੇ ਹੱਥ 'ਚ ਹੀ ਆ ਡਿਸਮਿਸ ਕਰਨਾ।
ਉਹ ਕਰਿਆ ਜੀ, ਉਹਨੂੰ ਕਹਿਤਾ ਜੀ ਉਹਨੇ ਆਪ ਹੀ।
ਡਿਸਮਿਸ ਕੇ ਨੌਕਰੀ ਦੀ ਖਤਮ ਕਰ ਦੇਣਾ।
ਡਿਸਮਿਸ ਉਹੀ ਹੁੰਦਾ ਬਾਈ, ਨੌਕਰੀ ਤੋਂ ਖਤਮ ਕਰਨਾ, ਡਿਸਮਿਸ ਕਰ ਦੇ।
ਕਹਿ ਕੇ ਗਏ ਨੇ ਜੀ ਉਹ।
ਅੱਛਾ।
ਕੱਲ ਬੋਲ ਕੇ ਗਏ ਨੇ।
ਇਹ ਬੰਦਾ ਨੌਕਰੀ ਦੇ ਲਾਇਕ ਨਹੀਂ ਹੈਗਾ।
ਲ- ਹਾਂ ਬਿਲਕੁਲ, ਹੋਰ ਵੀ ਇਹਦੇ ਬਹੁਤ ਉਹ ਨੇ ਵੀ ਲੋਕ ਦੁਖੀ ਬਹੁਤ ਨੇ ਤੋਂ।
ਹਾਂਜੀ ਹਾਂਜੀ।
ਬਾਕੀ ਇਹਦੀ ਪ੍ਰਾਪਰਟੀ ਦੀ ਇਨਕੁਆਇਰੀ ਹੋਣੀ ਚਾਹੀਦੀ ਵੀ ਇਹਨੇ ਇੰਨੀ ਪ੍ਰਾਪਰਟੀ ਕਿੱਥੋਂ ਬਣਾਈ ਆ, ਕਿਵੇਂ ਬਣਾਈ ਆ।
ਠੀਕ ਆ। ਹਾਂ।
ਉਹ ਸਾਰੀ ਪ੍ਰਾਪਰਟੀ ਸਰਕਾਰ ਜਿਵੇਂ ਨਸ਼ੇ ਵਾਲਿਆਂ ਦੇ ਖਿਲਾਫ ਜ਼ਬਤ ਕਰ ਰਹੀ ਆ, ਨਸ਼ੇ ਯੁੱਧ ਨਸ਼ਾ ਵਿਰੁੱਧ, ਉਹ ਵੀ ਇਹ ਸਾਰੀ ਪ੍ਰਾਪਰਟੀ ਇਹਦੀ ਜ਼ਬਤ ਹੋਣੀ ਚਾਹੀਦੀ।
ਹਾਂ। ਹਾਂ ਜੁਆਇਨਿੰਗ ਕਦੋਂ ਕ- ਕਹਿੰਦੇ ਕਦੋਂ ਕਰਾਵਾਂਗੇ?
ਜੁਆਇਨਿੰਗ ਕੱਲ ਨੂੰ ਕਹਿੰਦੇ ਨੇ ਜੀ।
ਕੱਲ੍ਹ ਨੂੰ ਕਹਿੰਦੇ ਨੇ।
ਹਾਂ ਜੀ।
ਅੱਛਾ, ਤੇ ਕਿਹੜਾ ਦੂਜਾ ਮੁੰਡਾ ਇੱਕ ਹੋਰ ਵੀ ਦਿੱਤੀ ਆ ਨੌਕਰੀ ਤੁਹਾਡੇ ਨਾਲ ਹੈਗਾ?
ਹਾਂ ਜੀ, ਹਾਂ,
ਉਹ ਕਿੱਥੇ ਆ ਮੁੰਡਾ? ਉਹ ਉਹ ਮੁੰਡਾ ਕਿੱਥੇ ਆ?
ਉਹ ਉਧਰ ਹੈ ਜੀ।
ਕਿੱਥੇ?
ਵਿਸ਼ਾਲ।
ਕਿਹੜਾ ਮੁੰਡਾ? ਬੁਲਾਈ ਮਾੜਾ ਵੀਰੇ, ਆਈ ਬਾਈ ਮਾੜਾ ਜਿਹਾ।
ਆ ਜਾ ਵਿਸ਼ਾਲ।
ਤੇ ਇੱਕ ਇਹ ਮੁੰਡਾ ਬਾਈ, ਇਹ ਦੂਜੇ ਦਾ ਮੁੰਡੇ ਦਾ, ਹਰਪ੍ਰੀਤ ਦਾ ਤੁਹਾਡੇ ਡੈਡੀ ਦਾ ਨਾਮ। ਅੱਛਾ, ਜੋ ਨੌਕਰੀ ਦਾ ਸੋਨੂੰ ਵੀ ਸੇਮ ਉਹੀ ਆ ਕਿਹੜੀ ਇਹਨਾਂ ਨੂੰ ਬਾਈ ਨੂੰ ਨੌਕਰੀ ਤੇ ਉਹੀ ਆ?
ਹਾਂਜੀ, ਸੇਮ ਹੈ ਜੀ।
ਅੱਛਾ, ਕੱਲ੍ਹ ਨੂੰ ਕਹਿੰਦੇ ਨੇ ਵੀ ਜੁਆਇਨ ਕਰਾ ਦਾਂਗੇ ਹੈ?
ਹਾਂਜੀ, ਕੱਲ੍ਹ ਤੋਂ ਹੀ ਸਟਾਰਟ ਹੋ ਗਈ ਸਾਡੀ ਜੁਆਇਨਿੰਗ।
ਅੱਛਾ, ਕੱਲ੍ਹ ਤੋਂ ਹੋ ਗਈ।
ਹਾਂਜੀ।
ਅੱਛਾ, ਲੈਟਰ ਦੇ ਗਏ ਤੁਹਾਨੂੰ?
ਹਾਂਜੀ, ਲੈਟਰ।
ਕਿਵੇਂ ਲੱਗ ਰਿਹਾ ਫੈਸਲੇ ਤੋਂ, ਸੰਤੁਸ਼ਟ ਹੋ?
ਬਹੁਤ ਵਧੀਆ ਲੱਗ ਰਿਹਾ, ਸੰਤੁਸ਼ਟ ਹੈ ਜੀ।
ਸਜ਼ਾ ਮਿਲਣੀ ਚਾਹੀਏ।
ਉਹਨਾਂ ਨੂੰ ਕਿਹੜੇ ਦੂਜੇ ਦੋਸ਼ੀ ਰਹਿ ਗਏ, ਉਹ- ਉਹਨਾਂ ਬਾਰੇ ਕੀ ਸੋਚਦੇ ਹੋ? ਕਿਹੜਾ ਮੇਨ ਆ ਬੰਦਾ, ਮੇਨ ਬੰਦਾ ਜੇ ਫੜਿਆ ਨਹੀਂ ਗਿਆ?
ਉਹਨੂੰ ਵੱਧ ਤੋਂ ਵੱਧ ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਥੋੜਾ ਉੱਚੀ ਬੋਲ ਬਾਈ ਬਣ ਕੇ ਮਾੜਾ ਜਿਹਾ। ਹਾਂ।
ਜਲਦ ਤੋਂ ਜਲਦ ਪੁਲਿਸ ਪ੍ਰਸ਼ਾਸਨ ਦਾ ਫੈਸਲਾ, ਉਹਨੂੰ ਅਸੀਂ ਅਰੈਸਟ ਕਰਾਂਗੇ ਤੇ ਉਹਨੂੰ ਵੱਧ ਤੋਂ ਵੱਧ ਸਜ਼ਾ ਹਾਂਜੀ।
ਹਾਂ ਵੀ ਸਜ਼ਾ ਦੇਵਾਂਗੇ ਹੈ। ਤੇ ਇਹ ਅ, ਮੁੰਡੇ ਨੇ ਜਿਹੜੇ ਬਾਈ, ਇਹ ਉਦੋਂ ਗੇਜੇ ਦਾ ਮੁੰਡਾ ਸੀ ਵੀਰ, ਤੇ ਬਾਈ ਉਹ ਹਰਪ੍ਰੀਤ ਆ ਜਿਹੜਾ ਨਾਲ ਆ, ਹੈ ਨਾ? ਤੇ ਇਹਨਾਂ ਦੋਨਾਂ ਨੂੰ, ਇਹ ਮੁੰਡਿਆਂ ਨੂੰ ਨੌਕਰੀ ਦਾ ਮਤਲਬ ਕਹਿ ਕੇ ਗਏ ਨੇ, ਲੈਟਰ ਇਹਨਾਂ ਨੂੰ ਦੇ ਗਏ। ਪਰ ਕਈ ਮੈਂ ਵੀਡੀਓ ਦੇਖ ਰਿਹਾ ਸੀ, ਬਹੁਤ ਸਾਰੇ ਲੋਕਾਂ ਦੀ ਕਈ ਥੋੜੀ ਨਾਰਾਜ਼ਗੀ ਵੀ ਆ। ਪਰ ਬਾਈ ਨਾਰਾਜ਼ਗੀ ਮੈਂ ਤੁਹਾਨੂੰ ਦੱਸਦਾ, ਜਿਹੜੀ ਇਹ ਟਰਾਲੀ ਖੜੀ ਆ ਨਾ, ਇਹਦੇ ਵਿੱਚ ਅੱਜ ਮੈਨੂੰ ਐ ਅੱਜ ਕਿੰਨੇ ਦਿਨ ਹੋ ਗਏ? ਅੱਜ ਇੱਕ ਹਫਤਾ ਤਾਂ ਉਰੇ ਰੱਖਿਆ ਨੂੰ ਹੋ ਗਿਆ ਨਾ।
ਜ਼ਿਆਦੇ ਹੋ ਗਏ ਜੀ।
ਨਹੀਂ, ਦਸ ਦਿਨ ਹੋ ਗਏ ਅ- ਆਪਣੇ ਐਤਵਾਰ ਨੂੰ ਉਰੇ ਰੱਖੀਆਂ ਸੀ।
ਜਿੱਦਣ ਦੀ ਡੈਥ ਹੋਈ ਆ, ਗਿਆਰਵਾਂ ਦਿਨ ਹੋ ਗਿਆ।
ਗਿਆਰਵਾਂ ਦਿਨ ਹੋ ਗਿਆ ਬਾਈ ਉਰੇ ਇਹਨਾਂ ਕੋਲੇ। ਦੇਖੋ ਮੈਂ ਤੁਹਾਨੂੰ ਦੱਸਦਾ, ਵੈਸੇ ਆਪਾਂ ਨੇ ਕਈ ਕੇਸਾਂ ਦੇ ਵਿੱਚ ਦੇਖਿਆ ਕਿ ਫ੍ਰੀਜ਼ਰ ਹੁੰਦੇ ਨੇ ਵੱਡੇ, ਚਾਹੇ ਸਾਲ-ਸਾਲ ਵੀ ਆਪਾਂ ਨੇ ਦੇਖਿਆ ਕਿ ਰ- ਰੱਖ ਲੈਂਦੇ ਨੇ, ਪਰ ਇਹ ਜਿਹੜੇ ਫ੍ਰੀਜ਼ਰ ਨੇ ਲੋਕਲ ਏਰੀਆ ਦੇ ਨੇ, ਇੱਕ ਤਾਂ ਗੁਰੂ ਘਰ ਦਾ ਮੈਨੂੰ ਲੱਗਦਾ, ਇੱਕ ਉਰੋਂ ਲਿਆਏ ਹੋਣੇ ਸ਼ਮਸ਼ਾਨ ਘਾਟ ਚੋਂ, ਹੈ ਨਾ? ਤੇ ਫ੍ਰੀਜ਼ਰ ਕਿਹੜੇ ਹੁੰਦੇ ਨੇ ਬਾਈ, ਇੰਨੇ ਇਹ ਅ, ਸਫਲ ਨਹੀਂ ਹੈਗੇ ਇਸ ਚੀਜ਼ ਵਾਸਤੇ ਕਿ ਬਾਹਲੇ ਦਿਨ ਰੱਖਿਆ ਜਾ ਸਕੇ, ਕਿਉਂਕਿ ਖਰਾਬ ਹੋਣ ਲੱਗ ਗਈਆਂ ਸੀ, ਕਾਲੀਆਂ ਪੈ ਗਈਆਂ ਸੀ। ਮੈਂ ਤਾਂ ਇਹ ਵੀ ਸੁਣਿਆ ਕਿ ਕੋਈ ਵਿਚਾਰਿਆਂ ਨੂੰ ਸਮੈਲ ਵਗੈਰਾ ਵੀ ਮਾੜੀ ਮਾੜੀ ਲੱਗ ਗਈ ਸੀ, ਉਹ ਡਾਕਟਰ ਕਿਹੜੇ ਕਹਿ ਕੇ ਗਏ ਨੇ, ਹੈ ਨਾ? ਤੇ ਤਾਂ ਕਰਕੇ ਪਰਿਵਾਰ ਨੂੰ ਫੈਸਲਾ ਲੈਣਾ ਪਿਆ। ਚਲੋ ਜੋ ਇਹਨਾਂ ਦੀ ਮੰਗ ਸੀ, ਹੁਣ ਇਹਨਾਂ ਦੀ ਹੋਰ ਤਾਂ ਪਿੱਛੇ ਇਹਦੇ ਕਿਵੇਂ ਆਪਾਂ ਨੇ ਦੇਖਿਆ ਬਾਈ ਦੇ ਪਿੱਛੇ ਇਹਦੇ ਕੋਈ ਨਹੀਂ ਹੈਗਾ ਹੋਰ, ਇੱਕ ਦਾਦਾ ਇਹਦਾ ਬਸ, ਰੋਟੀ ਟੁੱਕ ਇਹ ਆਪ ਹੀ ਪਕਾਉਂਦਾ ਸੀ ਆਪਦਾ।
ਮੈਂ ਤਾਂ
ਹੁਣ ਚੱਲ ਇਹ ਵਿਚਾਰਾ ਕਿਸੇ ਹੀਲੇ ਲੱਗ ਜੂਗਾ ਆਪਣੇ। ਚਲੋ ਉਹ ਵਿਚਾਰੇ ਗਏ ਤਾਂ ਵਾਪਸ ਨਹੀਂ ਆਉਂਦੇ, ਕੁਰਬਾਨੀ ਬਹੁਤ ਵੱਡੀ ਕਰਕੇ। ਵੀਡੀਓ ਦੇਖ ਕੇ ਹਲੇ ਵੀ ਲੋਕਾਂ ਨੂੰ ਰੋਣਾ ਆਉਂਦਾ, ਪਰ ਭਰਾਵੋ ਇਹਨਾਂ ਦੇ ਥਾਵੇਂ ਤੁਸੀਂ ਆਪਦੇ ਆਪ ਨੂੰ ਰੱਖ ਕੇ ਦੇਖੋ, ਹੈ ਨਾ? ਠੀਕ ਹੈ ਵੀਰੇ, ਤੇ ਸੰਸਕਾਰ ਕਿੰਨੇ ਟਾਈਮ 'ਚ ਕਰੋਗੇ? ਬਾਰਾਂ ਵਜੇ ਕਰੋਗੇ? ਬਾਰਾਂ ਵਜੇ ਬਾਈ ਸੰਸਕਾਰ ਕਰਨਾ। ਤੇ ਬਾਕੀ ਤੁਸੀਂ ਵੀ ਇਸ ਏਰੀਏ ਦੇ ਹੋ ਸਾਰੇ? ਠੀਕ ਆ, ਤੁਹਾਨੂੰ ਠੀਕ ਲੱਗਿਆ ਫੈਸਲਾ, ਮਨਜ਼ੂਰ ਆ?
ਮਨਜ਼ੂਰ ਹੈ ਹੁਣ ਤਾਂ ਭਾਈ ਜਿਵੇਂ ਕਰਤੇ।
ਉਹਦੇ ਤੇ ਕਾਰਵਾਈ ਤਾਂ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ ਆ, ਤੇ ਨਾ ਬਲੈਕ ਵੀ ਕਰਦਾ ਉਹ?
ਕਿਉਂ ਉਹ ਬਲੈਕ ਕਰਦਾ ਹੈ? ਹਾਂ, ਭੁੱਕੀ ਦੇ ਗੇੜੇ ਲਵਾਏ ਹੋਏ ਇਹਨਾਂ ਨੇ। ਹਰਿਆਊ 'ਚ ਡਰਾਈਵਰ ਅੰਦਰ ਕਰਾਇਆ ਸੀ ਉਹਨੇ, ਚਾਰ ਗੇੜੇ ਭੁੱਕੀ ਦੇ ਲਵਾਏ ਉਹਦੇ ਕੋਲੋਂ।
ਹਾਂ।
ਉਹਨੂੰ ਕਹਿੰਦਾ ਤੈਨੂੰ ਵੀਹ ਹਜ਼ਾਰ ਰੁਪਇਆ ਗੇੜੇ ਦਾ ਦੇਵਾਂਗਾ, ਭੁੱਕੀ ਦੇ ਗੇੜੇ ਲਾ।
ਹਾਂ
ਉਹਦੀ ਕੁੜੀ ਦਾ ਵਿਆਹ ਸੀ, ਅੱਠ ਦਿਨ ਰਹਿੰਦੇ ਸੀ।
ਹਾਂ
ਤੇ ਗੇੜੇ ਜਦੋਂ ਪੂਰੇ ਹੋ ਗਏ, ਉਹਨੇ ਪੈਸੇ ਮੰਗੇ, ਉਹਦੇ ਤੇ ਲਵਾ ਕੇ ਨਾਕਾ, ਗੱਡੀ 'ਚ ਗੋਲੀਆਂ ਰੱਖ ਕੇ ਉਹਦੇ ਤੇ ਕੇਸ ਪਵਾ ਕੇ ਉਹਨੂੰ ਅੰਦਰ ਕਰਾ ਦਿੱਤਾ।
ਹਾਂ। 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 ਅੱਛਾ।
ਹਾਂਜੀ, ਤੇ ਭੁੱਕੀ ਦੀ ਬਲੈਕ ਵੀ ਤੇ ਕਰਦਾ, ਉਹ ਵੀ ਤੇ ਕਾਰਵਾਈ ਹੋਣੀ ਚਾਹੀਦੀ ਹੈ ਇਹਦੇ ਤੇ।
ਉਹਦਾ ਐ ਫਿਰ ਪੁਲਿਸ ਲਵੇ ਸਬੂਤ ਨਹੀਂ ਭਾਜੀ ਹੋਣਾ ਕੋਈ ਨਾ, ਜਾਂ ਤਾਂ ਸਬੂਤ ਹੋਵੇ।
ਸਬੂਤ ਉਹ ਡਰਾਈਵਰ ਨੂੰ ਪੁੱਛਾਂ ਜਿਹੜਾ ਜਮ- ਜਮਾ- ਸਜ਼ਾ ਕੱਟ ਕੇ ਆਇਆ।
ਹਾਂ। ਅੱਛਾ, ਡਰਾਈਵਰ ਹੈਗਾ ਉਹ?
ਹਾਂ, ਰਿਆ ਉਹਦਾ ਹੀ ਹੈ, ਉਸੇ ਪਿੰਡ ਦਾ ਹੀ ਹੈ।
ਅੱਛਾ, ਉਸੇ ਪਿੰਡ ਦੀ ਆ, ਠੀਕ ਆ।
ਹਾਂਜੀ।
ਤੇ ਇਹਨਾਂ ਦੀ ਮੰਗ ਬਾਈਆਂ ਦੀ ਇਹ ਆ ਕਿ ਚਲੋ ਜੋ ਹੋ ਗਿਆ ਠੀਕ ਆ, ਪਰ ਉਹਨੂੰ ਪੁਲਿਸ ਵਾਲੇ ਨੂੰ ਸਜ਼ਾ ਮਿਲਣੀ ਚਾਹੀਦੀ ਆ, ਕਿਉਂਕਿ ਮੇਨ। ਅੱਛਾ, ਜੀਤੇ ਲਾਹੌਰੀ ਉਹਦੇ ਤਾਂ ਫੜੇ ਹੋਏ ਨੇ, ਕਿਹੜਾ ਉਹ ਜੀਤਾ ਲਾਹੌਰੀ ਆ?
ਹਾਂ, ਜੀਤਾ ਲਾਹੌਰੀਆ
ਫੜਿਆ ਹੋਇਆ ਜੀ।
ਹਾਂ, ਇੱਕ ਇੱਕ ਪਾਲ, ਇੱਕ ਦੇਸਾ,
ਇੱਕ ਉਹ ਪਾਲ ਫੜਿਆ ਹੋਇਆ ਜੀ।
ਦੇਸਾ ਜੀ।
ਤਿੰਨ ਤੇ ਦੋ ਬੰਦੇ ਫਰਾਰ ਨੇ। ਇੱਕ ਉਹਦਾ ਭਤੀਜਾ ਹੋਣਾ ਪੁਲਿਸ ਵਾਲੇ ਦਾ ਕਿਹੜਾ ਤੁਸੀਂ ਕਹਿੰਦੇ ਹੋ, ਤੇ ਇੱਕ ਪੁਲਿਸ ਵਾਲਾ ਕਿਹੜਾ ਹੈਗਾ ਹੈ ਨਾ। ਤੇ ਇਹ ਥੋੜੇ ਜਿਹਾ ਬਾਈ ਦੋ ਅਰੈਸਟਾਂ ਇਹਨਾਂ ਦੀਆਂ ਜੇ ਰਹਿੰਦੀਆਂ ਨੇ। ਤੇ ਅ, ਇੱਧਰ ਤੁਸੀਂ ਦੇਖ ਰਹੇ ਹੋ ਕਿਹੜੀਆਂ ਮਾਤਾ ਹੋਰੀ ਨੇ, ਇਹ ਵੀ ਸਾਰੀਆਂ ਬੈਠੀਆਂ ਨੇ, ਕਿਉਂਕਿ ਸੰਸਕਾਰ ਆ ਹੁਣ ਕਈ ਦਿਨ ਤੋਂ ਲਗਾਤਾਰ ਵਿਚਾਰੀਆਂ ਉਰੀ ਬੈਠੀਆਂ ਨੇ ਇਹ। ਤੇ ਅੱਛਾ, ਸੋ ਸੋਨੂੰ ਕਿਵੇਂ ਲੱਗਿਆ? ਠੀਕ ਹੋ ਤੁਸੀਂ, ਸੰਤੁਸ਼ਟ ਹੋ ਫੈਸਲੇ ਤੋਂ?
ਠੀਕ ਹੈ ਜੀ।
ਠੀਕ ਆ ਵੀ ਕਿ- ਠੀਕ ਸਮਝਦੇ ਹੋ ਫੈਸਲਾ ਜਿਹੜਾ ਕਰਿਆ?
ਠੀਕ ਹੈ ਜੀ, ਜਿਹੜਾ ਸਾਨੂੰ ਇਨਸਾਫ ਮਿਲ ਗਿਆ।
ਠੀਕ ਹੈ ਜੀ, ਸਾਨੂੰ ਮਨਜ਼ੂਰ ਆ। ਮੇਰੀ ਭੈਣ ਨੂੰ ਪੁੱਛੋ ਵਿਚਾਰੀ ਨੂੰ, ਜਿਹੜੀ ਉਹਦੇ ਘਰ ਵਾਲੀ।
ਮਾੜਾ ਮੈਨੂੰ ਜਗ੍ਹਾ ਦਓਗੇ ਮਾੜੀ ਤੁਸੀਂ ਇੱਧਰ ਨੂੰ ਲੰਘਣ ਨੂੰ? ਤੇ ਇਹ ਪਰਿਵਾਰ ਆ ਭਾਈ ਉਹਨਾਂ ਦਾ ਬੈਠਿਆ, ਮੈਂ ਉਦੋਂ ਵੀ ਪਹਿਲੇ ਦਿਨ ਵੀਡੀਓ ਦਿਖਾਈ ਸੀ ਤੁਹਾਨੂੰ। ਠੀਕ ਹੋ ਭੈਣੇ? ਅੱਛਾ, ਤੁਹਾਨੂੰ ਕਿਵੇਂ ਫੈਸਲੇ ਠੀਕ ਲੱਗਿਆ ਫੈਸਲਾ ਜੋ ਪ੍ਰਸ਼ਾਸਨ ਨੇ ਕਰਿਆ? ਤੇ ਕਿਹੜਾ ਬੰਦਾ ਮੇਨ ਰਹਿ ਗਿਆ ਉਹਦੇ ਬਾਰੇ ਕੀ ਸੋਚਦੇ ਹੋ? ਕਿਉਂਕਿ ਲੋਕ ਨਾ ਬਹੁਤ ਸਾਰੇ ਐਂ ਕਹਿ ਰਹੇ ਨੇ ਵੀ ਕਿਤੇ ਉਹਦੇ ਨਾਲ ਸਮਝੌਤਾ ਨਾ ਕਰ ਲੇ ਪਰਿਵਾਰ, ਉਹਦੇ ਨਾਲ ਤਾਂ ਕੋਈ ਸਮਝੌਤਾ ਨਹੀਂ। ਠੀਕ ਆ। ਤੇ ਤੁਹਾਨੂੰ ਠੀਕ ਲੱਗਿਆ ਜੀ ਫੈਸਲਾ ਕਿਹੜਾ? ਠੀਕ ਠੀਕ ਲੱਗਿਆ ਹੈ ਨਾ?
ਸਾਨੂੰ ਇਹ ਗੱਲ ਆ ਵੀ ਉਹਦੇ ਨਾਲ ਪ੍ਰਸ਼ਾਸਨ ਨਾਲ ਕਿਤੇ
ਹਾਂ ਹਾਂ, ਤੁਸੀਂ ਇੱਧਰ ਨੂੰ ਆਓ, ਅੱਗੇ ਆਓ ਮਾੜਾ ਜਿਹਾ। ਤੇ ਇਹ ਕਿਹੜਾ ਹਰਪ੍ਰੀਤ ਆ, ਉਹਨਾਂ ਦੇ ਮਾਤਾ ਨੇ ਇਹ।
ਹਾਂਜੀ।
ਮਾਤਾ, ਤੁਹਾਡੇ ਨਾਲ ਮੇਰੀ ਪਹਿਲਾਂ ਵੀ ਗੱਲ ਹੋਈ ਸੀ ਨਾ ਉਦੋਂ, ਤੇ ਕਿਵੇਂ ਲੱਗਿਆ ਜਿਹੜਾ ਫੈਸਲਾ, ਨੌਕਰੀ ਦਿੱਤੀ ਆ ਤੇ ਚਾਰ ਚਾਰ ਲੱਖ ਰੁਪਇਆ ਦਿੱਤਾ, ਕਿਵੇਂ ਦੇਖਦੇ ਹੋ ਫੈਸਲੇ ਨੂੰ?
ਹਾਂ। ਇਹ ਫੈਸਲਾ ਵਧੀਆ ਹੋਇਆ ਬੇਟਾ।
ਠੀਕ ਹੋ ਗਿਆ?
ਹਾਂ, ਇਹ ਵਧੀਆ ਹੋ ਗਿਆ ਫੈਸਲਾ, ਇਹ 'ਚ ਕੋਈ ਕਮੀ ਨਹੀਂ, ਬਸ ਉਹਦੇ ਨਾਲ ਅਸੀਂ ਬਦਲਾ ਲਵਾਂਗੇ।
ਕਿਤੇ ਲੋਕ ਕਹਿੰਦੇ ਨੇ ਵੀ ਪੈਸਿਆਂ ਪਿੱਛੇ ਸਮਝੌਤਾ ਤਾਂ ਨਹੀਂ ਕਰ ਲਓਗੇ ਇਹਦੇ ਨਾਲ?
ਨਾ ਨਾ, ਉਹਦੇ ਨਾਲ ਕੋਈ ਸਮਝੌਤਾ ਨਹੀਂ, ਲੋਕ ਕੁਛ ਮਰਜ਼ੀ ਕਹੇ ਜਾਂ, ਉਹਦੇ ਨਾਲ
ਲੋਕਾਂ ਦੀ ਜਿਹੜਾ ਇਹ ਇੰਨਾ ਕੁ ਤੁਹਾਨੂੰ ਮਿਲਿਆ ਉਰੇ, ਜੋ ਵੀ ਦਿੱਤਾ ਜਾਂ ਨੌਕਰੀ ਜਾਂ ਹੋਰ ਜੋ ਮਦਦ ਥੋੜੀ ਮਿਲੀ, ਇਹ ਲੋਕਾਂ ਦਾ ਦਬਾਅ ਪੈ ਗਿਆ ਸੀ। ਲੋਕ ਬਹੁਤ ਬਾਹਰਲੇ ਦੇਸ਼ਾਂ ਤੋਂ ਵੀ ਲੋਕ ਸੀ ਕਿਹੜੇ ਕਹਿ ਰਹੇ ਸੀ ਵੀ ਪਾਤੜਾਂ ਦੇ ਵਿੱਚ ਹੋ ਕੀ ਰਿਹਾ, ਲੋਕਾਂ ਨੇ ਤੁਹਾਡਾ ਬਹੁਤ ਸਾਥ ਦਿੱਤਾ।
ਨਾ ਬੇਟਾ, ਸਾਰਾ ਦੇਸ਼ ਨੂੰ ਦਿੱਤਾ ਸੀ, ਕਿਸੇ ਦੀ ਉਹ ਨਹੀਂ ਕਰਦੇ ਕਿ ਸਾਰਾ ਦੇਸ਼ ਨੇ ਆਪਾਂ ਨੂੰ ਸਾਥ ਦਿੱਤਾ।
ਠੀਕ ਹੈ। ਤੇ ਇੱਕ ਉਹਨਾਂ ਦੇ ਕਿਹੜਾ ਦੂਜਾ ਉਹਦੀ ਭੈਣ ਕਿਹੜੀ ਆ ਉਰੇ ਵਾਲਾ?
ਹਾਂ, ਜਿੰਨਾ-
ਉਹਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ। ਦੇਖੋ ਉਹਨੂੰ ਸਾਨੂੰ, ਪਰ ਸਾਨੂੰ ਬੰਦਾ ਨਹੀਂ ਕਿਤੋਂ ਮਿਲਣਾ, ਰੁਪਈਆਂ ਦੀ ਕੋਈ ਗੱਲ ਨਹੀਂ ਹੁੰਦੀ, ਇਹ ਤਾਂ ਹੱਥਾਂ ਦੀ ਮੈਲ ਆ।
ਬਿਲਕੁਲ, ਚਲੋ ਐਂ ਹੁੰਦਾ ਜੀ।
ਜਿਹੜਾ ਇਹਦਾ ਰਾਜ ਆ, ਮੇਰੀ ਭੈਣ ਦਾ ਰਾਜ ਖੁੱਸ ਗਿਆ।
ਤੁਹਾਡੇ ਭੈਣ ਲੱਗਦੇ ਨੇ?
ਹਾਂਜੀ, ਮੇਰੀ ਭੈਣ ਆ, ਮੇਰੇ ਤੋਂ ਛੋਟੀ ਆ।
ਅੱਛਾ।
ਇਹਨਾਂ ਦਾ ਰਾਜ ਖੁੱਸ ਗਿਆ, ਸਾਰੀ ਉਮਰ ਇਹਨੂੰ ਸੁੱਖ ਨਹੀਂ ਮਿਲਣਾ ਹੈਗਾ।
ਦੇਖੋ ਜੀ, ਬੰਦੇ ਨਹੀਂ ਮੁੜਦੇ ਹੁੰਦੇ ਹੈਗੇ, ਹੈ ਨਾ? ਉਹ ਕਰੇ ਵਿਚਾਰੇ ਕਿਵੇਂ। ਹੁਣ ਆਪਾਂ ਦੇਖਦੇ ਹਾਂ, ਮੈਂ ਉਸੇ ਦਿਨ ਤੋਂ ਲਗਾਤਾਰ ਇਹ ਚੀਜ਼ਾਂ ਦਿਖਾਉਂਦਾ ਆ ਰਿਹਾ ਲੋਕਾਂ ਨੂੰ। ਬੰਦੇ ਤਾਂ ਨਹੀਂ ਮੁੜਦੇ ਹੁੰਦੇ, ਪਰ ਆਪਾਂ ਨੂੰ ਐ ਹੁੰਦਾ ਵੀ ਕਿਹਦੀ ਵਜ੍ਹਾ ਨਾਲ ਹੋਇਆ, ਉਹਨਾਂ ਨੂੰ ਸਜ਼ਾ ਮਿਲੇ।
ਹਾਂ, ਉਹਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਹੈ।
ਬੱਚੇ ਨੂੰ, ਉਹਨਾਂ ਨੂੰ ਬੱਚੇ ਨੂੰ ਮਾਂ ਪਿਓ ਨਹੀਂ ਮਿਲਣਾ, ਪਿਓ ਧੀ ਨੂੰ ਨਹੀਂ ਮਿਲਣਾ, ਆ ਮਾਂ
ਉਹ ਅੱਗੇ ਵਾਸਤੇ ਕਿਸੇ ਨਾਲ ਹੋਰ ਨਹੀਂ ਧੋਖੇ ਕਰਨਗੇ ਇਹ।
ਲੈਣ ਦੇਣ ਤਾਂ ਨਹੀਂ ਮਾਰੇ, ਸਾਨੂੰ ਐ ਰਿਹਾ ਵੀ ਸਾਡਿਆਂ ਦੀ ਮਿੱਟੀ ਰੁਲ ਰਹੀ ਹੈ।
ਨੂੰ ਪੁੱਤ ਨਹੀਂ ਮਿਲਣਾ।
ਮਿੱਟੀ ਉਹ ਉਹ ਤਾਂ ਹੈ ਹੀ ਹੈ ਬੇਬੇ, ਪਰ ਹੁਣ ਤੁਹਾਡੇ ਕੋਲ ਫਿਰ ਹੱਲ ਵੀ ਨਹੀਂ ਹੈਗਾ ਸੀ ਕੋਈ।
ਹਾਂ ਹਾਂ
ਜੇ ਤੁਸੀਂ ਚੱਕ ਕੇ ਉਦੋਂ ਸੰਸਕਾਰ ਕਰ ਦਿੰਦੇ, ਤੁਹਾਡੇ ਪੱਲੇ ਨਹੀਂ ਕੁਝ ਪੈਣਾ ਸੀ।
ਹਾਂ
ਇਹਨਾਂ ਦੀ ਜ਼ਿੰਦਗੀ ਆ, ਚਲੋ ਜਵਾਕ ਰੋਟੀ ਖਾਂਦੇ ਤਾਂ ਰਹਿ ਜਾਣਗੇ, ਹੋਰ ਤਾਂ ਇਹਨਾਂ ਦਾ ਸਾਰਾ ਰਿਹਾ ਨਹੀਂ ਕੋਈ।
ਹਾਂ।
ਠੀਕ ਆ ਨਾ? ਚਲੋ ਇਹ ਚੀਜ਼ ਤਾਂ ਹੈਗੀ ਆ। ਤੇ ਉਹ ਉਹਦੇ ਇੱਧਰ ਨੂੰ ਹੋਏ ਮਾੜਾ ਜਿਹਾ ਜੀ, ਇੱਧਰ ਨੂੰ ਹੋਇਓ ਭੈਣੇ, ਮਾੜਾ ਘੁੰਮਿਓ। ਆਹ ਦੇਖਿਓ ਤੁਸੀਂ ਜਗ੍ਹਾ ਦਿਓ। ਇਹ ਬਾਈ ਗੇਜੇ ਦੇ ਭੈਣ ਨੇ ਇਹ। ਤੁਸੀਂ ਛੋਟੇ ਹੋ ਗੇਜੇ ਤੋਂ?
ਹਾਂਜੀ।
ਅੱਛਾ, ਕਿਹੜਾ ਫੈਸਲਾ ਹੋਇਆ ਕੱਲ ਕਰਿਆ ਤੇ ਕਿਵੇਂ ਦੇਖਦੇ ਹੋ, ਠੀਕ ਆ ਜਾਂ ਕੋ- ਅ, ਕੋਈ ਹੈ ਨਾਰਾਜ਼ਗੀ ਤੁਹਾਨੂੰ ਵੀ ਨੇ ਜ-
ਨਹੀਂ ਵੀਰ ਜੀ, ਜੋ ਸਾਡੇ ਸਾਡੇ ਨਗਰ ਨੇ, ਸਾਡੀ ਜਥੇਬੰਦੀਆਂ ਨੇ, ਸਾਡੇ ਪਿੰਡ ਦੀ ਪੰਚਾਇਤ ਨੇ ਜੋ ਕਰਤਾ, ਅਸੀਂ ਉਹਨਾਂ ਨਾਲ ਸਹਿਮਤ ਆ।
ਹਾਂ ਹਾਂ ਹਾਂ
ਹਾਂਜੀ, ਸਾਨੂੰ ਕੋਈ ਨਾਰਾਜ਼ਗੀ ਨਹੀਂ ਹੈਗੀ।
ਹਾਂ, ਅੱਛਾ ਜੀ। ਤੇ ਜਿਵੇਂ ਕਿਹੜਾ ਮੇਨ ਬੰਦਾ ਰ- ਮਾੜਾ ਕਰਾਇਓ ਇੱਕ ਮਿੰਟ ਚੁੱਪ। ਕਿਹੜਾ ਮੇਨ ਬੰਦਾ ਰਹਿ ਗਿਆ ਤੁਹਾਡਾ, ਕਿਹੜਾ ਮੇਨ ਆ ਅ, ਪੁਲਸੀ ਆ ਜਿਹੜਾ, ਉਹਦੇ ਬਾਰੇ ਕਿਵੇਂ ਦੇਖਦੇ ਹੋ?
ਹਾਂਜੀ।
ਕਿਉਂਕਿ ਲੋਕ ਨਾ ਐਂ ਕਹਿ ਰਹੇ ਨੇ ਵੀ ਕਿਤੇ ਉਹਦੇ ਨਾਲ ਤਾਂ ਨਹੀਂ ਸਮਝੌਤਾ ਕਰ ਲੂਗਾ ਪਰਿਵਾਰ ਕਿਤੇ ਪੈਸੇ ਪੂਸਿਆਂ ਦੇ ਚੱਕਰਾਂ 'ਚ ਕੋਈ।
ਨਹੀਂ, ਸਾਡਾ ਉਹਦੇ ਨਾਲ ਕੋਈ ਸਮਝੌਤਾ ਨਹੀਂ, ਸਾਡਾ ਪ੍ਰਸ਼ਾਸਨ ਨਾਲ ਸਮਝੌਤਾ ਹੋਇਆ।
ਅੱਛਾ, ਵੀ ਇਹ ਜੇ ਥੋ- ਜਿਹੜੀ ਤੁਹਾਡੀ ਮਦਦ ਕਰੀ ਹੈ, ਇਹ ਤਾਂ ਪ੍ਰਸ਼ਾਸਨ ਨੇ ਕਰੀ ਆ, ਉਹ ਤੋਂ ਤੁਸੀਂ ਤੁਹਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਹਾਂਜੀ, ਸਾਡਾ ਨਾ ਜੀ, ਸਾਡਾ ਕੋਈ ਲੈਣਾ ਦੇਣਾ ਨਹੀਂ, ਸਾਡਾ ਉਹਦੇ ਨਾਲ ਕੋਈ ਸਮਝੌਤਾ ਨਹੀਂ ਹੈਗਾ।
ਠੀਕ ਆ।
ਹਾਂਜੀ, ਸਾਡਾ ਪੁਲਿਸ ਵਾਲੇ ਨਾਲ ਕੋਈ ਸਮਝੌਤਾ ਨਹੀਂ, ਸਾਡਾ ਪ੍ਰਸ਼ਾਸਨ ਨਾਲ ਹੋਇਆ ਸੀ।
ਤੇ ਬਾਰਾਂ ਵਜੇ ਸੰਸਕਾਰ ਕਰਨਾ?
ਹਾਂਜੀ।
ਠੀਕ ਆ ਭੈਣੇ, ਠੀਕ ਆ।